ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਰੇ ਅਕਾਲੀ ਦਲ ਨੂੰ ਇਕੱਠੇ ਹੋਣ ਦੀ ਲੋੜ ਆ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਂ ਤਾਂ ਅਹ, ਦੂਜੀ ਪਾਰਟੀ ਹੈ ਜੀ ਅਹ, ਅਕਾਲੀ ਦਲ, ਮੈਂ ਤਾਂ ਉਹਦੇ ਬਾਰੇ ਕੀ ਬਿਆਨ ਦੇ ਸਕਦਾ, ਪਰ ਡੈਫੀਨੇਟਲੀ ਮੈਂ ਸਮਝਦਾ ਕਿ ਅਹ, ਜੇ ਅੱਜ ਅਕਾਲੀ ਦਲ ਕਦੇ ਖਤਮ ਨਹੀਂ ਹੁੰਦਾ ਸੀਗਾ, ਮਰਦਾ ਨਹੀਂ ਸੀ ਅਕਾਲੀ ਦਲ, ਕਿਉਂਕਿ ਜਦੋਂ ਤੱਕ ਅਕਾਲੀ ਦਲ ਕਰਦਾ ਸੀ ਪੰਜਾਬ ਦੀ, ਪੰਜਾਬੀਅਤ ਦੀ, ਪੰਥ ਦੀ ਗੱਲ ਕਰਦਾ ਸੀਗਾ, ਉਦੋਂ ਤੱਕ ਤਾਂ ਠੀਕ ਸੀਗਾ। ਜੇ ਉਹੀ ਅਕਾਲੀ ਦਲ ਪੰਥ ਨੂੰ ਵਿਸਾਰ ਕੇ ਘਰ ਘਰ ਨਸ਼ੇ ਪਹੁੰਚਾਉਣ ਦੀ ਗੱਲ ਕਰੂਗਾ, ਗੁਰੂ ਸਾਹਿਬ ਦੀ ਬੇਅਦਬੀ ਉਹਨਾਂ ਦੀ ਨੱਕ ਹੇਠ ਹੋਊਗੀ, ਤੇ ਫਿਰ ਜਿਹੜੀ ਪਾਰਟੀ ਦੇਖੋ ਆਪਦੇ ਬੇਸਿਕ ਮੁੱਢਲੇ ਸਿਧਾਂਤਾਂ ਤੋਂ ਥਿੜਕੀ ਹੈ, ਉਹ ਖਤਮ ਹੋ ਗਈ। ਤੁਸੀਂ ਇਕੱਲੇ ਪੰਜਾਬ ਦੀ ਨਹੀਂ, ਪੂਰੇ ਮੁਲਕ ਦੀਆਂ ਸਟੇਟਾਂ ਦੀ ਐਗਜ਼ਾਮਪਲ ਚੱਕ ਕੇ ਦੇਖ ਲਓ। ਇਹ ਇਹ ਹਮੇਸ਼ਾ ਪੰਥ ਦੀ, ਪੰਜਾਬ, ਪੰਜਾਬੀਅਤ ਦੀ ਗੱਲ ਕਰਦੇ ਹੁੰਦੇ ਸੀਗੇ, ਉਹ ਤੋਂ ਪਰਾਂ ਹਟੇ ਤੇ ਦਸਾਂ ਸਾਲਾਂ ਦੇ ਵਿੱਚ ਘਰ ਘਰ ਨਸ਼ੇ ਵੀ ਪਹੁੰਚ ਗਏ ਤੇ ਗੁਰੂ ਸਾਹਿਬ ਦੀ ਬਾਕੀ ਸਾਰੀਆਂ ਚੀਜ਼ਾਂ। ਪੰਜਾਬ ਦੇ ਲੋਕ ਨੇ ਜਿਹੜੇ ਉਹ ਬੜੇ ਫਿਰਾਕ ਦਿਲ ਨੇ, ਕੰਮ ਤੋਂ ਘੱਟ ਹੋ ਗਏ, ਵੱਧ ਹੋ ਗਏ, ਉਹ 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 ਗੱਲਾਂ ਲੋਕ ਭੁਲਾ ਦਿੰਦੇ ਹੁੰਦੇ ਨੇ। ਪਰ ਦੋ ਚੀਜ਼ਾਂ ਜਿਹੜੀਆਂ ਅਕਾਲੀ ਦਲ ਦੇ ਰਾਜ ਭਾਗ ਸਮੇਂ ਇਹਨਾਂ ਦੀ ਪੁਸ਼ਤ ਪਨਾਹੀ ਦੇ ਹੇਠ ਹੋਈਆਂ, ਇੱਕ ਗੁਰੂ ਸਾਹਿਬ ਦੀ ਬੇਅਦਬੀ ਤੇ ਇੱਕ ਘਰ ਘਰ ਜਿਹੜੇ ਨਸ਼ੇ ਪਹੁੰਚ ਗਏ। ਇਹਨਾਂ ਦੋ ਗੁਨਾਹਾਂ ਦੀ ਮਾਫੀ ਨਾ ਪ੍ਰਮਾਤਮਾ ਤੋਂ ਮਿਲਣੀ ਹੈ, ਨਾ ਲੋਕਾਂ ਤੋਂ ਮਿਲਣੀ ਹੈ। ਉਹ ਹੁਣ ਚਾਹੇ ਇਕੱਠੇ ਰਹਿ ਕੇ ਲੜ ਲੈਣ, ਚਾਹੇ ਅੱਡ ਅੱਡ ਹੋ ਕੇ ਲੜ ਲੈਣ, ਜਿਵੇਂ ਮਰਜ਼ੀ ਲੜ ਲੈਣ, ਰਿਜ਼ਲਟ ਹੈ ਜਿਹੜਾ ਉਹ ਜ਼ੀਰੋ ਹੀ ਰਹੂ।
ਕੱਲ੍ਹ ਬੀਬਾ ਹਰਸਿਮਰਤ ਕੌਰ ਬਾਦਲ ਆਏ ਸੀਗੇ ਇੱਥੇ ਅਹ, ਜੇਲ੍ਹ ਦੇ ਵਿੱਚ ਰੱਖੜੀ ਬੰਨ੍ਹਣ।
ਰੱਖੜੀ ਬੰਨ੍ਹਣ ਵਾਸਤੇ ਜੇਲ੍ਹ।
ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਇਹ ਜਿਹੜਾ ਸਭ ਕੁਝ ਹੋ ਰਿਹਾ ਕੇਜਰੀਵਾਲ ਤੇ ਭਗਵੰਤ ਮਾਨ ਕਰਕੇ ਹੋ ਰਿਹਾ। ਪੰਜਾਬ 'ਚ ਨਸ਼ਾ ਤਾਂ ਅੱਜ ਵੀ ਉਵੇਂ ਆ, ਮੇਰਾ ਭਰਾ ਬੇਕਸੂਰ ਆ, ਉਹ ਕੋਈ ਵੀ ਨਸ਼ਾ ਤਸਕਰੀ ਨਹੀਂ ਕੀਤੀ। ਕਿਸ ਕਿਵੇਂ ਬਿਆਨ ਨੂੰ ਦੇਖਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਅਹ ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਐਲੀਗੇਸ਼ਨ ਲਾਉਣਾ ਸਰਕਾਰ ਤੇ, ਜੀ ਸਦਕੇ ਲਾਉਣ, ਕੋਈ ਦਿੱਕਤ ਨਹੀਂ ਹੈ। ਪਰ ਸਵਾਲ ਇਹ ਹੈ ਕਿ ਨਸ਼ਾ ਤਾਂ ਚਲੋ ਅਮ, ਅਹ, ਇੱਥੇ ਕੀ ਸਾਰੀ ਦੁਨੀਆ ਦੇ ਵਿੱਚ ਹੀ ਵਿਕਦਾ, ਲੋਕ ਕਰਦੇ ਵੀ ਨੇ। ਪਰ ਸਵਾਲ ਇਹ ਹੈ ਵੀ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਕੀ ਸਰਕਾਰ ਦੇ ਕਿਸੇ ਨੁਮਾਇੰਦੇ ਦੇ ਉੱਪਰ ਉਂਗਲ ਉੱਠੀ ਹੈ ਨਸ਼ਾ ਵੇਚਣ ਵਾਲਿਆਂ 'ਚ, ਵਿਕਵਾਉਣ ਵਾਲਿਆਂ 'ਚ, ਉਹਨਾਂ ਦੀ ਪੁਸ਼ਤ ਪਨਾਹੀ ਦੇ ਵਿੱਚ? ਇਹ ਐਲੀਗੇਸ਼ਨ ਸਿਰਫ ਔਰ ਸਿਰਫ ਪਿਛਲੀਆਂ ਸਰਕਾਰਾਂ ਦੇ, ਖਾਸ ਤੌਰ ਤੇ ਅਕਾਲੀ ਦਲ ਦੀ ਸਰਕਾਰਾਂ ਵੇਲੇ ਉਹਨਾਂ ਲੀਡਰਾਂ ਦੇ ਉੱਪਰ ਜਿਨ੍ਹਾਂ ਦਾ ਫਰਜ਼ ਪੰਜਾਬ ਨੂੰ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੀ ਡਿਊਟੀ ਸੀਗੀ, ਉਹਨਾਂ ਦੇ ਉੱਪਰ ਉਂਗਲਾਂ ਕਿਉਂ ਉੱਠਦੀਆਂ ਨੇ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਬੀਬਾ ਹਰਸਿਮਰਤ ਕੌਰ ਜੀ ਨੂੰ ਕਹਿਣਾ ਚਾਹੂੰਗਾ ਕਿ ਅਸੀਂ ਤਾਂ ਉਹੀ ਕੰਡੇ ਚੁਗ ਰਹੇ ਹਾਂ ਜਿਹੜੇ ਤੁਹਾਡੀ ਸਮੇਂ ਦੀ ਸਰਕਾਰ ਪੰਜਾਬ ਦੇ ਵਿੱਚ ਬੀਜ ਗਈ। ਹਾਂ, ਉਹਨਾਂ ਕੰਡਿਆਂ ਨੂੰ ਹੰਡਰਡ ਪਰਸੈਂਟ ਚੁਗਣ ਦੇ ਵਿੱਚ ਤੇ ਲੋਕਾਂ ਦੇ ਉਹ ਜ਼ਖਮ ਭਰਨ ਦੇ ਵਿੱਚ ਸਮਾਂ ਥੋੜ੍ਹਾ ਜ਼ਰੂਰ ਲੱਗ ਸਕਦਾ ਤੇ ਉਹ ਲੱਗ ਰਿਹਾ, ਪਰ ਸਾਡੇ ਵੱਲੋਂ, ਸਰਕਾਰ ਵੱਲੋਂ, ਪਾਰਟੀ ਵੱਲੋਂ ਸਿੰਸੀਅਰ ਐਫਰਟਸ ਦੇ ਵਿੱਚ ਕੋਈ ਕਮੀ ਨਾ ਕੱਲ੍ਹ ਸੀ, ਨਾ ਅੱਜ, ਨਾ ਕੱਲ੍ਹ ਹੋਊ।